ਅੱਜ ਇੱਕ ਖਾਸ ਘਟਨਾ ਵਾਪਰ ਗਈ ਹੈ ਪੰਜਾਬ ਦੇ ਵਿੱਚ। ਕੱਲ੍ਹ ਤਾਂ ਛੋਟੀ ਨਿਊਜ਼ ਸੀ, ਅੱਜ ਵੱਡੀ ਆ ਗਈ ਹੈਗੀ ਆ ਵੀ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਜੀ ਪਠਾਣਮਾਜਰਾ ਗੋਤ ਲਿਖਦੇ ਆ ਅਤੇ ਉਹਨਾਂ ਦੇ ਉੱਤੇ ਇੱਕ ਰੇਪ ਦਾ ਕੇਸ, ਡਰਾਉਣ ਧਮਕਾਉਣ ਦਾ ਕੇਸ ਪਾ ਦਿੱਤਾ ਗਿਆ ਅਤੇ ਅੱਜ ਅਰੈਸਟ ਵੀ ਕਰ ਲਿਆ ਗਿਆ ਸੀ ਉਹਨੂੰ। ਅਤੇ ਇਹ ਵੀ ਪਤਾ ਲੱਗਾ ਬਾਅਦ ਵਿੱਚ ਅਰੈਸਟ ਤੋਂ ਵੀ ਉਹ ਹਿਰਾਸਤ ਵਿੱਚੋਂ ਵੀ ਉਹ ਕਿਸੇ ਨਾ ਕਿਸੇ ਤਰ੍ਹਾਂ ਬਾਹਰ ਜਾਣ 'ਚ ਕਾਮਯਾਬ ਹੋ ਗਿਆ ਹੈਗਾ। ਇੱਕ ਇਹ ਵੀ ਖਬਰਾਂ ਆ ਰਹੀਆਂ ਵੀ ਉਹਦੀ ਕਾਰ ਦੇ ਵਿੱਚੋਂ ਵੀ ਚਾਰ ਪਿਸਤੌਲ ਲੱਭੇ ਹੈਗੇ, ਉਹ ਫੋਟੋਆਂ ਵੀ ਆਈਆਂ ਹੈਗੀਆਂ। ਬੜੀ ਮਾੜੀ ਘਟਨਾ ਹੈਗੀ ਆ। ਜੋ ਵੀ ਬੀਬੀ ਸਿਮਰਨਜੀਤ ਕੌਰ ਨਾਂ ਮੀਡੀਆ 'ਚ ਆਇਆ ਹੈਗਾ ਜਾਂ ਕੋਈ ਵੀ ਹੈਗੀ ਆ, ਅਤੇ ਉਹਦੇ ਨਾਲ ਜਿਹੜਾ ਹੈਗਾ ਉਹਨੂੰ ਝੂਠ ਬੋਲਿਆ ਗਿਆ, ਉਹਦੇ ਕੋਲ ਉਹਨੂੰ ਅਨਮੈਰਿਡ ਦੱਸਿਆ ਗਿਆ ਵੀ ਮੇਰਾ ਵਿਆਹ ਨਹੀਂ ਹੋਇਆ ਹੈਗਾ। ਉਹਨਾਂ ਨਾਲ ਸੰਬੰਧ ਬਣਾ ਲਿਆ ਦੋ ਹਜ਼ਾਰ ਇੱਕੀ ਤੋਂ ਲਾ ਕੇ ਹੁਣ ਤੱਕ ਸੰਬੰਧ ਬਣਾਈ ਰੱਖੇ ਹੈਗੇ ਆ। ਅਤੇ ਹੁਣ ਉਹ ਜਿਹੜਾ ਕੇਸ ਜਿਹੜਾ ਹੈਗਾ ਆ ਉਹਨੇ ਦਰਜ ਕਰਾਇਆ ਹੈਗਾ ਵੀ ਮੈਨੂੰ ਇਹ ਦੱਸਿਆ ਗਿਆ ਸੀ ਕਿ ਮੈਂ ਇਹਦਾ ਵਿਆਹ ਨਹੀਂ ਹੋਇਆ ਹੈਗਾ ਅਤੇ ਮੈਂ ਉਹਦੇ ਨਾਲ ਆਪਣਾ ਪੰਤਾਲੀ ਸਾਲਾਂ ਦੀ ਸੀਗੀ ਵੀ ਉਹਦੇ ਨਾਲ ਬੋਲਚਾਲ ਵਧਾ ਲਈ, ਵੱਧਦੀ ਵੱਧਦੀ ਸਰੀਰਕ ਸੰਬੰਧਾਂ ਤੱਕ ਵੀ ਹੁੰਦੀ ਰਹੀ ਹੈ ਦੋ ਹਜ਼ਾਰ ਇੱਕੀ ਤੱਕ ਹੁਣ ਤੱਕ। ਅਤੇ ਉਹਦਾ ਉਹ ਕਹਿੰਦਾ ਮੈਨੂੰ ਹੁਣ ਪਤਾ ਲੱਗਾ ਜਦੋਂ ਇਲੈਕਸ਼ਨ ਹੋਈ ਆ, ਉਹਦਾ ਇਹ ਕਹਿਣਾ ਜਦੋਂ ਇਲੈਕਸ਼ਨ ਹੋਈ ਆ ਉਦੋਂ ਜਦੋਂ ਉਹਨੇ ਫਾਰਮ ਭਰਨੇ ਪੈਂਦੇ ਹੁੰਦੇ ਆ ਅਤੇ ਉੱਥੇ ਉਹਨੇ ਮੈਰਿਡ ਭਰਿਆ ਸੀ। ਪਰ ਉਹ ਇਲੈਕਸ਼ਨ ਨੂੰ ਕਾਫੀ ਸਮਾਂ ਹੋ ਗਿਆ, ਹੁਣ ਤਾਂ ਦੋ ਸਾਲ ਹੋ ਗਏ ਆ ਅਤੇ ਕਾਫੀ ਸਮਾਂ ਹੋ ਗਿਆ, ਉਦੋਂ ਇਹ ਇਹ ਕੇਸ ਹੋਣਾ ਚਾਹੀਦਾ ਸੀ। ਹੁਣ ਜਿਹੜਾ ਹੁੰਦਾ ਇਹ ਥੋੜ੍ਹਾ ਸ਼ੱਕ ਦੇ ਘੇਰੇ 'ਚ ਆ ਜਾਂਦਾ ਕਰਕੇ ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਉਹ ਆਪਣੇ ਹਰੇਕ ਹੀ ਐਮ ਐਲ ਏ ਦਾ ਜਾਂ ਕੋਈ ਅਬਜ਼ਰਵਰ ਤੁਹਾਡਾ ਹੁੰਦਾ, ਸੀਨੀਅਰ ਲੀਡਰ ਹੁੰਦਾ, ਸਾਰੀ ਰਿਪੋਰਟਿੰਗ ਰੱਖਦੇ ਹੁੰਦੇ ਆ ਵੀ ਇਹ ਕੀ ਕਰਦਾ, ਰਿਸ਼ਵਤ ਲੈਂਦਾ, ਪੈਸੇ ਕਿੱਥੇ ਰੱਖੇ ਆ, ਕਿੰਨੇ ਵਾਰ ਸੰਬੰਧ ਹੈਗੇ ਆ। ਹੁਣ ਇਹ ਲੇਟਲੀ ਕੁਛ ਇਹਦੀਆਂ ਸਰਕਾਰ ਦੇ ਵਿਰੁੱਧ ਸਟੇਟਮੈਂਟਾਂ ਆ ਰਹੀਆਂ ਸੀਗੀਆਂ ਅਤੇ ਫਿਰ ਇਹ ਹੁਣ ਕੁਛ ਇਹਦੇ 'ਤੇ ਸਰਕਾਰ ਦਾ ਵੀ ਹੱਥ ਹੋ ਸਕਦਾ ਵੀ ਨਹੀਂ ਕੇਸ ਇਹ ਇਲੈਕਸ਼ਨਾਂ ਦੇ ਵੇਲੇ ਤੋਂ ਹੀ ਇਹਨਾਂ ਨੂੰ, ਇਹ ਸਾਡੀ ਬੀਬੀ ਨੂੰ ਅਤੇ ਇਹਨਾਂ ਨੂੰ ਪ- ਪਤਾ ਲੱਗ ਗਿਆ ਸੀ ਵੀ ਇਹਦਾ ਵਿਆਹ ਲਿਖਾਇਆ, ਉਦੋਂ ਇਨਕੁਆਇਰੀ ਹੋਣੀ ਚਾਹੀਦੀ ਸੀ। ਉਹਦੀ ਪਹਿਲੀ ਵਾਈਫ ਨੂੰ ਵੀ ਮਿਲਦੀ, ਕੋਰਟ ਦੇ ਵਿੱਚੋਂ ਵੀ ਪਤਾ ਕਰਦੀ ਜਿੱਥੇ ਰਜਿਸਟਰ ਵਿਆਹ ਹੁੰਦੇ ਵੀ ਕਦੋਂ ਹੋਇਆ ਸੀ, ਕੀ ਡਿਵੋਰਸ ਹੋਇਆ ਕਿ ਨਹੀਂ ਹੋਇਆ। ਹੁਣ ਦੋ ਸਾਲਾਂ ਬਾਅਦ ਜਿਹੜਾ ਨਾ ਇਹ ਥੋੜ੍ਹਾ ਜਿਹਾ ਠੀਕ ਨਹੀਂ ਲੱਗਦਾ ਹੈਗਾ। ਇਸ ਵਿੱਚ ਜਿੱਦਾਂ ਏਜੰਸੀਆਂ ਸਰਕਾਰ ਦਾ ਹੱਥ ਹੁੰਦਾ, ਇਹਨਾਂ ਦੀ ਆਪਣੀ ਸਰਕਾਰ ਦਾ ਹੀ, ਅਤੇ ਇਸ ਲਈ ਜਾਂ ਤਦੇ ਹੀ ਲੋਕ ਕਹਿੰਦੇ ਦੇਖੋ ਜੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਬੋਲਦੇ ਨੇਗੇ। ਜਿਹੜਾ ਵੀ ਕੋਈ ਵੀ ਪੰਜਾਬ ਦੇ ਹੱਕ ਦੀ ਗੱਲ ਕਰੂ ਜਾਂ ਪਾਰਟੀ ਲਾਈਨ 'ਚ ਬਾਹਰ ਜਾਊਗਾ ਨਾ, ਉਹ 'ਤੇ ਕੋਈ ਨਾ ਕੋਈ ਝੂਠਾ ਕੇਸ ਪਾਉਂਦੇ ਹੁੰਦੇ ਹੈਗੇ ਆ। ਇੱਕ ਹੋਰ ਵੀ ਆਪਣੇ ਅੰਮ੍ਰਿਤਸਰ ਦਾ ਜ਼ਿਲ੍ਹੇ ਦਾ ਵੀ ਕੇਸ ਉਹ 'ਤੇ ਵੀ ਹੈਗਾ ਹੈਗਾ ਆ ਅਤੇ ਉਹਨੇ ਵੀ ਬਗਾਵਤ ਕਰਤੀ ਹੈਗੀ ਆ, ਪਰ ਉਹ 'ਤੇ ਕੇਸ ਤਾਂ ਨਹੀਂ ਪਾ ਸਕਿਆ ਹੈਗੇ ਕੋਈ ਵੀ ਕਰਕੇ ਨਹੀਂ ਉਹਨੇ ਗਲਤੀ ਕੀਤੀ ਹੋਣੀ ਕੋਈ ਨਾ ਕੋਈ, ਅਤੇ ਪਰ ਉਹਨੂੰ ਵੀ ਉਹਦੇ ਵੀ ਨਾਲ ਹੀ ਇੱਕ ਬੜੀ ਹੋਰ ਬੜੀ ਸ਼ਰਮ ਦੀ ਗੱਲ ਹੈਗੀ ਆ ਵੀ ਜਿਹੜਾ ਵੀ ਕੋਈ ਇਹਨਾਂ ਦਾ ਸੀਨੀਅਰ ਮੈਂਬਰ ਜਿਹਨਾਂ ਨੂੰ ਸਿਕਿਉਰਿਟੀ ਦਿੱਤੀ ਹੈ, ਇੱਕ ਤਾਂ ਸਿਕਿਉਰਿਟੀ ਵਾਪਸ ਲੈ ਲੈਂਦੇ, ਕੀ ਹੁਣ ਉਹਨੂੰ ਖਤਰਾ ਘੱਟ ਗਿਆ? ਹੁਣ ਤਾਂ ਖਤਰਾ ਸਭ ਨੂੰ ਵੱਧ ਗਿਆ, ਹੁਣ ਤਾਂ ਕੋਈ ਵੀ ਉਹਨੂੰ ਮਾਰ ਸਕਦਾ ਹੈਗਾ, ਲੋਕ ਗੁੱਸੇ ਜਾ ਕੇ ਉਹਨੂੰ ਮਾਰ ਸਕਦੇ, ਹੁਣ ਤਾਂ ਸਿਕਿਉਰਿਟੀ ਜ਼ਿਆਦਾ ਲੋੜ ਹੈਗੀ ਆ। ਇੱਕ ਦੂਜੀ ਗੱਲ ਦੇਖੀ ਹੈਗੀ ਅੰਮ੍ਰਿਤਸਰ ਕੇਸ ਵਿੱਚ ਵੀ ਸਿਕਿਉਰਿਟੀ ਤੇ ਲੈ ਲਈ ਲੈ ਲਈ ਹੈਗੀ ਆ। ਸਾਰੇ ਥਾਣਿਆਂ ਦੇ ਜਿਹੜੇ ਇਹਨਾਂ ਦੇ ਦਫ਼ਤਰ ਹੈਗੇ ਆ, ਪੁਲਿਸ ਸਟੇਸ਼ਨ ਹੈਗੇ, ਚੌਂਕੀਆਂ ਹੈਗੀਆਂ, ਸਾਰਿਆਂ ਦੇ ਜਿਹਨੇ ਜਿੰਨੇ ਮੁਖੀ ਆ ਸਾਰੇ ਬਦਲਤੇ ਗਏ ਆ। ਜਿਹੜਾ ਜਿਹੜਾ ਅਬਜ਼ਰਵਰ ਲਾਇਆ ਉਹ ਉਹਦੀ ਪਸੰਦ ਦੇ ਸਾਰੇ ਲਾਤੇ ਹੈਗੇ ਆ। ਇਹ ਬਹੁਤ ਵੱਡੀ ਚਿੰਤਾ ਦੀ ਗੱਲ ਹੈਗੀ ਆ। ਇਹਦਾ ਪੁਲਿਸ ਕੋਲ ਤਾਂ ਕੋਈ ਰਾਈਟ ਹੀ ਹੈ ਨਹੀਂ, ਰਾਈਟ ਤਾਂ ਸਾਰਾ ਪੋਲੀਟੀਸ਼ੀਅਨ ਕੋਲ ਹੀ ਹੈਗਾ। ਲੋਕਾਂ ਨੂੰ ਥੋੜ੍ਹਾ ਜਿਹਾ ਇਹ 'ਤੇ ਵੀ ਅਸੀਂ ਵੀ ਆਉਣ ਵਾਲੇ ਸਮਾਂ 'ਚ ਲਿਖਾਂਗੇ, ਹੋਰ ਵੀਡੀਓ ਵੀ ਭਰਾਂਗੇ, ਪੰਜਾਬ ਟਾਈਮਜ਼ ਆਰਟੀਕਲ ਵੀ ਛਾਪਾਂਗੇ। ਇਹ ਇਹ ਸਾਰਾ ਕੰਟਰੋਲ ਤਾਂ ਪੁਲਿਸ ਦਾ ਹੀ ਹੈਗਾ। ਜੇ ਤਾਂ ਉਹਨਾਂ ਦਾ ਆਪਣਾ ਬੰਦਾ ਕੋਈ ਕੇਸ ਨਹੀਂ ਹੁੰਦਾ, ਜੇ ਵਿਰੋਧੀ ਧਿਰ ਦਾ ਤਾਂ ਕੇਸ ਪਾਤੇ ਜਾਂਦੇ ਰਹਿੰਦੇ। ਜਿੰਨੇ ਵੀ ਵਿਰੋਧੀ ਹੈਗੇ ਉਹਨਾਂ ਦੇ ਮਾੜੀ ਜਿਹੀ ਵੀ ਕੋਈ ਲੱਭ ਹੈ ਸੀ, ਇਨਕਮ ਟੈਕਸ ਦੀ ਗੱਲ ਲੱਭ ਹੈ ਜਾਂ ਝੂਠੀ ਗੱਲ ਲੱਭ ਹੈ ਜੀ, ਇਹ ਤਾਂ ਡੱਗ ਦਾ ਧੰਦੇ 'ਚ ਇਹਦੇ ਲਿੰਕ ਆ, ਇਹਦੇ ਲਿੰਕ ਹੈਗੇ ਆ, ਤੇ ਫਿਰ ਉਹਨਾਂ ਨੂੰ ਚੱਕ ਕੇ ਉਹਨਾਂ ਤੋਂ ਖੱਜਲ ਖੁਆਰ ਕਰਦੇ ਆ, ਅੰਦਰ ਦੇ ਦਿੰਦੇ ਹੈਗੇ ਆ। ਆ ਮਜੀਠੀਏ ਦੀ ਗੱਲ ਵੀ ਚੱਲਦੀ ਹੈਗੀ, ਮੈਂ ਥੋੜ੍ਹੀ ਜਿਹੀ ਇਹ 'ਚ ਸਾਂਝ ਪਾ ਦਿਆਂ, ਪਰ ਲੋੜ ਤਾਂ ਨਹੀਂ ਸੀ ਇਹਦੇ ਵਿੱਚ, ਕੇਸ ਤਾਂ ਡਿਫਰੈਂਟ ਆ ਇਹ। ਵੀ ਮੈਨੂੰ ਦੋ ਹਜ਼ਾਰ ਗਿਆਰਾਂ ਗਿਆਰਾਂ ਦੀ ਗੱਲ ਹੈ, ਮੇਰਾ ਇੱਕ ਮੈਂ ਕਿਸੇ ਬੰਦੇ ਨੂੰ ਮਿਲਣ ਗਿਆ ਸੀ ਜੇਲੀ ਨੂੰ ਹੁਸ਼ਿਆਰਪੁਰ ਵਿਖੇ, ਤੇ ਉਧਰ ਮੈਨੂੰ ਦੱਸਿਆ ਸੀ, ਕਹਿੰਦਾ ਨਹੀਂ ਉਹਨਾਂ ਨੇ ਉੱਤੇ ਪ੍ਰੈਸ਼ਰ ਪਾਤਾ ਹੈ ਭੋਲੇ ਦੇ ਉੱਤੇ ਜੇਲ੍ਹ ਦੇ ਵਿੱਚ ਵੀ ਅੱਜ ਉਹਨੂੰ ਕੋਈ ਨਾ ਸਟੇਟਮੈਂਟ ਦੇਣੀ ਪੈਣੀ ਹੈਗੀ, ਨਹੀਂ ਤਾਂ ਉਹਨਾਂ ਨੇ ਉਹਦੀ ਜੇਲ੍ਹ ਦੇ ਵਿੱਚ ਉਹਦੇ ਸਾਥੀ ਉਹਨੂੰ ਤੰਗ ਕਰਨਗੇ। ਇਹ ਮੈਂ ਕਈ ਬੰਦਿਆਂ ਨੂੰ ਗੱਲ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਵੀ ਦੱਸ ਚੁੱਕਾ ਹੈਗਾ ਬਈ ਇਹ ਪ੍ਰੈਸ਼ਰ ਪਾ ਕੇ ਉਹ ਤੋਂ ਸਟੇਟਮੈਂਟ ਭੋਲੇ ਤੋਂ ਦਵਾਈ ਗਈ ਹੈਗੀ ਆ। ਜੇਲ੍ਹ ਦੇ ਵਿੱਚ ਰਹਿੰਦੇ ਜੇਲ੍ਹ ਦੇ ਸਾਥੀਆਂ ਵੱਲੋਂ ਹੀ ਪਾਇਆ ਗਿਆ ਪ੍ਰੈਸ਼ਰ ਵੀ ਇੱਕ ਵਾਰੀ ਮਜੀਠੀਆ ਨੂੰ ਜ਼ਰੂਰ ਫਸਾਉਣਾ ਹੀ ਫਸਾਉਣਾ ਆਪਾਂ। ਤੇ ਮੈਂ ਕਈ ਗੱਲ ਕਰ ਚੁੱਕਾ ਹੁੰਦਾ ਕਈ ਵਾਰੀ ਵੀ ਇਹ ਇਹ ਉਹ ਉਹਨਾਂ ਦੀ ਗੱਲ ਚੱਲਦੀ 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 ਸ਼ਾਇਦ ਹੋਣਗੇ ਵੀ ਲਿੰਕ ਮਜੀਠੀਏ ਦੇ, ਅਸੀਂ ਇਹ ਤਾਂ ਕਹਿੰਦੇ ਨਹੀਂ ਕਿ ਅਸੀਂ ਬਾਹਰ ਅਸੀਂ ਕਿਹੜਾ ਬਹੁਤੀ ਜਾਣਕਾਰੀ ਰੱਖਦੇ ਹੈਗੇ ਆ। ਤੀਵਨ ਤੀਵਨ ਜਿੰਨੀਆਂ ਪਾਰਟੀਆਂ ਹੈਗੀਆਂ ਮਾੜਾ ਮਾੜਾ ਤਾਂ ਲਿੰਕ ਸਾਰਿਆਂ ਦੇ ਹੁੰਦੇ ਹੀ ਆ, ਕਿਉਂਕਿ ਡੋਨੇਸ਼ਨ ਉਹੋ ਜਿਹੇ ਬੰਦੇ ਦਿੰਦੇ ਆ ਜਿਹਨਾਂ ਕੋਲ ਬਲੈਕ ਮਨੀ ਪਈ ਹੋਵੇ ਜਾਂ ਬਹੁਤ ਜ਼ਿਆਦਾ ਕਰੋੜਾਪਤੀ ਹੋਣ ਜਾਂ ਇਨਕਮ ਟੈਕਸ ਤੋਂ ਪੈਸੇ ਬਚਾਏ ਹੋਣ, ਜਾਂ ਜਿਹਨਾਂ ਨੂੰ ਡਰ ਹੁੰਦਾ ਆ ਵੀ ਇਹ ਸਰਕਾਰ ਆ ਜਾਊਗੀ ਤੇ ਅਸੀਂ ਆਪਣੇ ਕੋਈ ਨਾ ਕੋਈ ਕਾਰੋਬਾਰ 'ਚ ਵਾਧਾ ਕਰਾਂਗੇ, ਕੋਈ ਨਾ ਕੋਈ ਸਾਨੂੰ ਸਰਕਾਰ ਸਹੂਲਤਾਂ ਦੇਊਗੀ, ਕੋਈ ਫੰਡ ਦੇਊਗੀ ਤਾਂ ਅਸੀਂ ਹੋਰ ਪੈਸੇ ਬਣਾਵਾਂਗੇ। ਅਤੇ ਉੱਦਾਂ ਦਾ ਕੋਈ ਆਮ ਲੋਕਾਂ ਨੂੰ ਦਸਵੰਧ ਕੀ ਦੇਣਾ ਹੁੰਦਾ, ਦਸ ਹਜ਼ਾਰ ਦੇ ਕੋਈ ਵੀਹ ਹਜ਼ਾਰ ਦੇ ਦੇਊਗਾ, ਪਰ ਪਾਰਟੀ ਚਲਾਉਣ ਲਈ ਤਾਂ ਕਰੋੜਾਂ ਰੁਪਈਏ ਚਾਹੀਦੇ ਨਾ, ਉੱਦਾਂ ਪਾਰਟੀ ਚੱਲਦੀ ਨਹੀਂ ਹੈਗੀ। ਅਤੇ ਇਸ ਲਈ ਇਹ ਜਿਹੜੀਆਂ ਸਮੱਸਿਆਵਾਂ ਸਾਰੇ ਪਾਸੇ ਹੈਗੀਆਂ ਹੈਗੀਆਂ ਜ਼ਰੂਰ ਇਹ ਪੈਸੇ ਜ਼ਿਆਦਾ ਅਫਸਰ ਜਿਹੜੇ ਹੈਗੇ ਆ ਜਾਂ ਜਾਂ ਦੋ ਨੰਬਰ ਦੀ ਕਮਾਈ ਹੈਗੀ ਆ ਉਹ ਡੋਨੇਸ਼ਨ ਦਿੰਦੇ ਆ, ਉਹਦੇ ਕਰਕੇ ਸਾਰਾ ਢਾਂਚਾ ਸਾਰਾ ਖਰਾਬ ਹੋਇਆ ਪਿਆ। ਇੱਕ ਮਾੜੀ ਬੜੀ ਗੱਲ ਲੱਗੀ ਹੈ ਨਾ, ਉਹ ਜ਼ਿਆਦਾ ਲੱਗੀ ਵੀ ਗੁਰਦੁਆਰੇ ਵਿੱਚ ਆਨੰਦ ਕਾਰਜ ਹੋ ਗਿਆ ਜਗਰਾਵਾਂ ਦੇ ਵਿੱਚ, ਮੈਂ ਨਾ ਉਹਦਾ ਨਾਂ ਨਹੀਂ ਲੈ ਰਿਹਾ ਹੈਗਾ। ਵੀ ਇਹ ਇਹ ਵੀ ਗੁਰਦੁਆਰਾ ਸਾਹਿਬ ਨੂੰ ਜ਼ਰੂਰ ਆਉਣ ਵਾਲੇ ਸਮੇਂ 'ਚ ਥੋੜ੍ਹਾ ਜਿਹਾ ਖਿਆਲ ਰੱਖਣਾ ਚਾਹੀਦਾ ਵੀ ਉਹਨਾਂ ਤੋਂ ਲਿਖ ਕੇ ਲੈਣਾ ਚਾਹੀਦਾ ਵੀ ਤੁਸੀਂ ਦੋਨੇ ਹੀ ਅਨਮੈਰਿਡ ਆ, ਪਹਿਲੀ ਵਾਰੀ ਹੋਣ ਲੱਗਾ, ਜੇ ਡਿਵੋਰਸ ਆ ਤਾਂ ਡਿਵੋਰਸ ਦੇ ਪੇਪਰ ਦੇਖਣੇ ਚਾਹੀਦੇ, ਨਹੀਂ ਤਾਂ ਕਰਨਾ ਨਹੀਂ ਚਾਹੀਦਾ, ਨਹੀਂ ਗੁਰਦੁਆਰਾ ਸਾਹਿਬ ਦੀ ਬਦਨਾਮੀ ਵੀ ਹੁੰਦੀ ਹੈ ਤੇ ਨਾਲ ਕੇਸ ਵੀ ਬਣ ਸਕਦਾ ਹੈਗਾ। ਬਾਹਰਲੇ ਦੇਸ਼ਾਂ ਵਿੱਚ ਵੀ ਜੇ ਕੋਈ ਵੀ ਆਨੰਦ ਕਾਰਜ ਕਰਨਾ ਆਉਂਦਾ ਹੈਗਾ ਤਾਂ ਉਹ ਜ਼ਰੂਰ ਉਹਨਾਂ ਨੂੰ ਲਿਖ ਕੇ ਲੈਣਾ ਚਾਹੀਦਾ ਐਫੀਡੇਵਿਟ ਵੀ ਸਾਡਾ ਜਿਹੜਾ ਆ ਕੋਈ ਵਿਆਹ ਨਹੀਂ ਹੋਇਆ ਹੈਗਾ, ਪਹਿਲਾਂ ਪਹਿਲਾ ਵਿਆਹ ਆ ਤੇ ਅਸੀਂ ਖੁਸ਼ ਹਾਂ ਤੇ ਤੁਸੀਂ ਵਿਆਹ ਕਰ ਦਿਓ। ਅਤੇ ਕਈ ਵਾਰੀ ਕਈ ਕਰ ਦਿੰਦੇ ਆ, ਦੇਖੋ ਅਸੀਂ ਕਿਹੜਾ ਰਜਿਸਟਰ ਵਿਆਹ ਕਰਨਾ ਹੈਗਾ, ਜਦੋਂ ਰਜਿਸਟਰ ਵਿਆਹ ਹੋਊਗਾ, ਉਹ ਆਪੇ ਡਾਕੂਮੈਂਟ ਉਹ ਚੈੱਕ ਕਰਨਗੇ। ਮੇਰੇ ਖਿਆਲ ਆਪ ਗੁਰਦੁਆਰਾ ਸਾਹਿਬ ਨੂੰ ਜਾਂ ਹੋਰ ਧਾਰਮਿਕ ਜਿੰਨੇ ਸਾਡੇ ਹੋਰ ਹੈਗੇ ਆ ਜਾਂ ਜਾਂ ਮੰਦਰ ਆ ਜਾਂ ਮਸੀਤਾਂ ਹੈਗੀ, ਉਹਨਾਂ ਨੂੰ ਵੀ ਖਿਆਲ ਰੱਖਣਾ ਚਾਹੀਦਾ ਹੈਗਾ। ਬਹੁਤ ਮਾੜੀ ਗੱਲ ਹੈਗੀ ਆ। ਦੋ ਹਜ਼ਾਰ ਇੱਕੀ ਤੋਂ ਉਹਨਾਂ ਦੇ ਸੰਬੰਧ ਸੀਗੇ, ਹੁਣ ਉਹ ਰੇਪ ਦਾ ਕੇਸ ਪਾ ਦਿੱਤਾ ਗਿਆ ਹੈਗਾ, ਧਮਕੀਆਂ ਦੇ ਡਰਾਵੇ ਤੇ ਕੇਸ ਪਾਤੇ ਹੈਗੇ ਆ। ਜਾਂ ਦੋ ਸਾਲ ਪਹਿਲਾਂ ਪਤਾ ਲੱਗਿਆ, ਉਦੋਂ ਕੇਸ ਕਾਹਲੇ ਨਹੀਂ ਪਾਏ ਹੈਗੇ? ਇੱਥੋਂ ਲੱਗਦਾ ਵੀ ਸਰਕਾਰ ਇਹਦੇ ਪਿੱਛੇ ਜਿਹੜੀ ਹੈਗੀ ਆ ਉਹ ਹੀ ਪ੍ਰੈਸ਼ਰ ਪਾ ਰਹੀ ਹੈਗੀ ਆ ਜਾਂ ਪਾਇਆ ਉਹਦੇ ਉੱਤੇ, ਜਾਂ ਦੇਖਿਆ ਕਿ ਉਹ ਵੀਕ ਹੋ ਗਿਆ ਤਾਂ ਹੁਣ ਕੇਸ ਮੂਹਰੇ ਲੈ ਕੇ ਆਂਦਾ ਹੈਗਾ। ਤੇ ਇਹ ਬੜੀ ਜਿਹੜੀ ਘਟਨਾ ਹੈਗੀ ਸਾਡੇ ਨਾਲ ਪੋਲੀਟੀਸ਼ੀਅਨਾਂ ਦਾ ਤੀਬਨ ਵੀ ਸਾਰੀ ਦੁਨੀਆ 'ਚ ਹੀ ਉਹਨਾਂ ਜਿਹਨ ਜਿੱਦਾਂ ਦਾ ਜੀਵਨ ਚਾਹੀਦਾ ਉੱਦਾਂ ਦਾ ਨਹੀਂ ਗਾ। ਕੁਛ ਗਿਣਤੀ ਹੈਗੀ ਆ ਜਿਹੜੀ ਸਾਰਿਆਂ ਨੂੰ ਬਦਨਾਮ ਕਰ ਰਹੀ ਹੈਗੀ ਆ। ਸਪੈਸ਼ਲ ਏਸ਼ੀਅਨ ਕੰਟਰੀਆਂ ਵਿੱਚ ਤਾਂ ਬਹੁਤ ਹੀ ਬੁਰਾ ਹਾਲ ਹੈ। ਇਹਦੀਆਂ ਘਟਨਾਵਾਂ ਨੂੰ ਤਾਂ ਬਹੁਤ ਹੀ ਘਟਨਾ ਸਮਝਦੇ ਨਹੀਂ ਹੈਗੇ। ਬੜੀ ਇਹ ਹੋਰ ਵੀ ਸਾਰੀਆਂ ਪਾਰਟੀਆਂ 'ਚ ਇਹੋ ਜਿਹੇ ਬੰਦੇ ਹੁੰਦੇ ਹੈਗੇ ਆ। ਪਾਰਟੀਆਂ ਦੇ ਮੁਖੀਆਂ ਨੂੰ ਇਹੀ ਚਾਹੀਦਾ ਵੀ ਉਹ ਜਿਹੜੇ ਹੈਗੇ ਆ, ਜਿਹੜੀ ਆਪਣੀ ਮੈਂਬਰਸ਼ਿਪ ਆ ਜਾਂ ਜਿਹਨਾਂ ਨੂੰ ਤੁਸੀਂ ਐਮ ਐਲ ਏ ਸੀਟਾਂ ਜਾਂ ਦੇਣੀਆਂ ਕੋਈ ਵੱਡੀਆਂ ਉਹਨਾਂ ਨੂੰ ਜ਼ਿੰਮੇਵਾਰੀਆਂ ਦੇਣੀਆਂ ਨਾ, ਉਹਨਾਂ ਦਾ ਜ਼ਰੂਰ ਪਹਿਲਾਂ ਜੀਵਨ ਦੇਖ ਲੈਣਾ ਚਾਹੀਦਾ ਹੈਗਾ। ਅਤੇ ਆਹ ਹੁਣ ਜੋ ਵੀ ਹੋਇਆ, ਇੱਕ ਹੋਰ ਵੀ ਸਮੱਸਿਆ ਹੈਗੀ ਆ ਵੀ ਸ਼ਾਇਦ ਇਸ ਕੇਸ ਦੇ ਵਿੱਚ ਡਿਵੋਰਸ ਉਹਦਾ ਲੰਬੇ ਚਿਰ ਤੋਂ ਚੱਲਦਾ ਵੀ ਹੋਵੇ, ਡਿਵੋਰਸ ਸਾਈਡ ਕਲੀਅਰ ਨਾ ਹੋਵੇ। ਮੈਂ ਦੋ ਤਿੰਨ ਕੇਸਾਂ ਦਾ ਪਤਾ, ਇੱਕ ਬੰਦਾ ਮਰ ਵੀ ਗਿਆ, ਪੰਦਰਾਂ ਵੀਹ ਸਾਲ ਦਾ ਕੇਸ ਡਿਵੋਰਸ ਦਾ ਚੱਲਦਾ ਰਿਹਾ, ਉਹ ਬੀਬੀ ਨੇ ਡਿਵੋਰਸ ਦੇਣੇ ਨਹੀਂ ਦਿੱਤਾ। ਉਹਨੇ ਵਿਆਹ ਕਰਾਉਣ ਚਾਹੁੰਦਾ ਸੀਗਾ ਹੋਰ, ਅਜੇ ਉਮਰ ਵੀ ਥੋੜ੍ਹੀ ਸੀ ਉਹਦੀ, ਉਹਨੂੰ ਵੀਹ ਸਾਲ ਵਿਆਹ ਕਰਨੇ ਨਹੀਂ ਦਿੱਤਾ, ਹਾਰ ਕੇ ਉਹ ਡਿਪਰੈਸ਼ਨ ਜਾ ਕੇ ਚੜ੍ਹਾਈ ਕਰ ਗਿਆ। ਇੱਕ ਕੇਸ ਹੋ ਰਿਹਾ, ਉਹਨੇ ਪਹਿਲਾਂ ਤਾਂ ਕਿਹਾ ਵੀ ਅਸੀਂ ਇਹ ਹੋਰ ਵਿਆਹ ਕਰਾਉਣਾ ਚਾਹੁੰਦਾ, ਅਸੀਂ ਕਰਨੇ ਨਹੀਂ ਦੇਣਾ ਇਹਨੂੰ, ਡਿਵੋਰਸ ਨੂੰ ਇੰਨਾ ਲੰਬਾ ਲੈ ਜਾਣਾ। ਬਾਕੀ ਜਿਹੜੇ ਵਕੀਲ ਆ ਉਹਨਾਂ ਨੂੰ ਜ਼ਿਆਦਾ ਮੈਨੂੰ ਪਤਾ ਹੋਊਗਾ, ਪਰ ਮੈਨੂੰ ਕੁਛ ਕੇਸਾਂ ਦਾ ਪਤਾ ਹੈਗਾ, ਇਹ ਵੀ ਹੋ ਜਾਂਦਾ ਹੈਗਾ। ਜਦ ਤੱਕ ਉਹ ਪੱਖ ਨਹੀਂ ਆਉਂਦਾ ਉਹਨਾਂ ਚੱਕ ਤਾਂ ਫਿਰ ਆਪਾਂ ਜਿਹੜੀ ਹੈਗੀ ਆ ਬਿਲਕੁਲ ਹੀ ਜਿਹੜੀ ਹੈਗੀ ਆ ਵੀ ਜੇ ਉਹ ਵਿਆਹਿਆ ਸੀ, ਉਹਦੇ ਆਪਣਾ ਪਰਿਵਾਰ ਵੀ ਸੀਗਾ, ਉਹਨਾਂ ਉਹਨੇ ਰਹਿਣੀ ਬਹਿਣੀ ਵੀ ਸੀਗੀ, ਉਹ ਉਸੇ ਘਰ 'ਚ ਵੀ ਰਹਿੰਦਾ ਸੀਗਾ, ਅਤੇ ਫਿਰ ਤਾਂ ਇਹ 'ਤੇ ਦੋਸ਼ ਜਿਹੜੇ ਬਾਹਰ ਅਫੇਅਰ ਬਣਾਇਆ ਹੈਗਾ, ਬਹੁਤ ਹੀ ਮਾੜੀ ਗੱਲ ਹੈਗਾ ਆ। ਇਹ ਬੀਬੀ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਹੈਗਾ ਵੀ ਇੰਨਾ ਧੋਖਾ ਹੋਇਆ ਹੈਗਾ। ਪਰ ਬੀਬੀ ਦੀ ਗਲਤੀ ਹੈ ਵੀ ਦੋ ਸਾਲ ਪਹਿਲਾਂ ਉਹਨੂੰ ਜਦੋਂ ਇਲੈਕਸ਼ਨ ਵੇਲੇ ਉਹ ਕਹਿ ਰਹੀ ਹੈ, ਲਿਖ ਰਹੀ ਆਪਣੀ ਐਫ ਆਰ ਆਈ ਦੇ ਵਿੱਚ ਵੀ ਮੈਨੂੰ ਉਦੋਂ ਪਤਾ ਲੱਗਾ ਇਲੈਕਸ਼ਨ ਵੇਲੇ, ਅਤੇ ਫਿਰ ਉਹ ਦੋ ਸਾਲ ਤੋਂ ਬਾਅਦ ਫਿਰ ਹੁਣ ਤੁਸੀਂ ਕੱਲ੍ਹ ਇਹ ਸੰਬੰਧ ਬਣਾਈ ਛੱਡੇ, ਉਦੋਂ ਕੱਲ੍ਹ ਇਹਨੇ ਕੇਸ ਕੀਤਾ ਹੈਗਾ। ਅਤੇ ਇਹ ਮਾੜੀ ਗੱਲ ਹੈਗੀ ਆ। ਅਤੇ ਇਹ ਸਾਡੇ ਜ਼ਰੂਰ ਜਿੰਨੇ ਵੀ ਪੋਲੀਟੀਸ਼ਨ ਹੈਗੇ ਆ, ਮੈਂਬਰਸ਼ਿਪ ਵੇਲੇ ਅਹੁਦੇ ਦੇਣ ਵੇਲੇ ਜ਼ਰੂਰ ਜ਼ਿੰਮੇਵਾਰ ਬੰਦੇ ਨੂੰ ਦੇਣ, ਅਤੇ ਨਹੀਂ ਤਾਂ ਤੀਵਨ ਤੀਵਨ ਹੋਰ ਦੇਸ਼ਾਂ ਵਿੱਚ ਵੀ ਉੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਸਾਡੇ ਤਾਂ ਜ਼ਿਆਦਾ ਹੀ ਇੱਦਾਂ ਦੀ ਕੋਈ ਨਾ ਕੋਈ ਖਬਰਾਂ ਆਉਂਦੀਆਂ ਰਹਿੰਦੀਆਂ ਹੈਗੀਆਂ, ਅਤੇ ਇਹ ਨਹੀਂ ਹੋਣੀ ਚਾਹੀਦੀ ਹੈਗੀਆਂ। ਲੋਕਾਂ ਦਾ ਭਰੋਸਾ ਵੀ ਸਰਕਾਰ ਤੋਂ ਉੱਠਦਾ ਜਾਂਦਾ ਹੈਗਾ ਅਤੇ ਉੱਥੇ ਕ੍ਰਾਈਮ ਵੀ ਵੱਧ ਰਿਹਾ ਹੈਗਾ। ਬੱਚੀਆਂ ਜਾਂ ਬਾਹਰ ਜਾਂਦਾ ਆਉਂਦੀਆਂ, ਉਹਨਾਂ ਨੂੰ ਬੜੀਆਂ ਸਮੱਸਿਆਵਾਂ ਆਉਂਦੀਆਂ। ਲੋਕ ਪੜ੍ਹਾਈ ਕਰਨ ਤੋਂ ਸ਼ਹਿਰਾਂ 'ਚ ਘੱਲਣ ਡਰਦੇ ਆ, ਸਰਵਿਸ ਵੇਲੇ ਵੀ ਡਰਦੇ ਹੈਗੇ, ਪਤਾ ਨਹੀਂ ਕੀ ਹੋਣਾ ਹੈਗਾ। ਅਤੇ ਸਾਡੇ ਅਫਸਰ ਜਿਹੜੇ ਹੈਗੇ ਆ ਉਹ ਵੀ ਆਪਣੀ ਡਿਊਟੀ ਇਮਾਨਦਾਰੀ ਨਿਭਾਉਂਦੇ ਨੇਗੇ। ਅਫਸਰਾਂ ਨੂੰ ਤਾਂ ਸਾਰੀ ਗੱਲਾਂ ਦਾ ਪਤਾ ਹੁੰਦਾ ਹੈਗਾ, ਅਤੇ ਇਹਨਾਂ ਨੂੰ ਪਹਿਲਾਂ ਹੀ ਗੱਲਾਂ ਇਹ ਜਿਹੜੀਆਂ ਇਹੋ ਜਿਹੇ ਕੇਸਾਂ ਦੇ ਉੱਤੇ ਦੋਨਾਂ ਪਰਿਵਾਰਾਂ ਨੂੰ ਜਾਣਕਾਰੀ ਦੇ ਦੇਣੀ ਚਾਹੀਦੀ ਵੀ ਇਹਦਾ ਨਹੀਂ, ਤੁਸੀਂ ਇਹ ਬੰਦੇ ਨਾ ਵਿਚਰੋ। ਤੇ ਵੀ ਪਰ ਹੁਣ ਇਹ ਆਹ ਘਟਨਾ ਦੇ ਨਾਲ ਸਾਰੇ ਪੋਲੀਟੀਸ਼ਨ ਦੇ ਅਕਸ ਨੂੰ ਢਾਹ ਲੱਗੀ ਆ ਤੇ ਇਹ ਵੀ ਗੱਲ ਕਲੀਅਰ ਹੋ ਗਈ ਆ ਵੀ ਜਿੰਨੇ ਪੋਲੀਟੀਸ਼ਨ ਹੈਗੇ ਜਾਂ ਜਿੰਨੇ ਸੀਨੀਅਰ ਉਹਨਾਂ ਦੇ ਮੈਂਬਰ ਹੈਗੇ ਪੋਸਟਾਂ ਬੈਠੇ ਨੇ, ਆਪਣਾ ਖਿਆਲ ਰੱਖਣ, ਕੋਈ ਕਿਸੇ ਦਾ ਨਹੀਂ ਗਾ। ਜਦੋਂ ਤੁਸੀਂ ਪਾਰਟੀ ਪਾਰਟੀ ਦੇ ਅਗੇਂਸਟ ਗੱਲ ਕਰਨੀ ਆ, ਉਹਨੇ ਤੁਹਾਡੇ ਕੋਈ ਨਾ ਕੋਈ ਕੇਸ ਪਾਉਣਾ ਹੀ ਹੁੰਦਾ, ਨਹੀਂ ਤਾਂ ਝੂਠਾ ਨਾ ਕੇਸ ਪਾ ਦੇਣ ਸ਼ੱਕ। ਚਲੋ ਇਹ ਇਹ ਤਾਂ ਸੱਚਾਈ ਹੈਗੀ ਆ ਨਾ। ਤੇ ਇਸ ਲਈ ਜਦ ਤੁਸੀਂ ਪਾਰਟੀ ਜਾਂਦੇ ਹੈਗੇ ਆ ਤੇ ਕੋਸ਼ਿਸ਼ ਕਰੋ ਵੀ ਤੁਹਾਡੇ ਕੋਲ ਕੋਈ ਡਰੱਗ ਵਾਲੇ ਬੰਦੇ ਲਾਗੇ ਨਾ ਬੈਠੋ, ਰਿਸ਼ਵਤਖੋਰ ਲਾਗੇ ਨਾ ਬੈਠੋ, ਆਪਣਾ ਕੰਮ ਇਮਾਨਦਾਰੀ ਨਾਲ ਕਰੋ ਤੇ ਜਿਹੜੇ ਫੰਡ ਸਾਨੂੰ ਸਰਕਾਰ ਨੂੰ ਦਿੰਦੇ ਹੈਗੇ ਆ, ਉਹ ਸਹੀ ਇਲਾਕੇ 'ਚ ਪ੍ਰੋਪਰ ਉਹਨਾਂ ਦੇ ਜਿਹੜੇ ਆ ਅਕਾਊਂਟੈਂਟ ਆਪਣੇ ਕੋਲੋਂ ਸਭ ਕੁਝ ਪਾਸ ਕਰਾਓ ਹੈਗੇ, ਤਾਂ ਜੋ ਸਾਨੂੰ ਪਾਰਟੀ ਬਲੈਕਮੇਲ ਨਾ ਕਰ ਸਕੇ। ਤੇ ਲੋਕਾਂ ਵਿੱਚ ਵੀ ਲੈ ਕੇ ਜਾਓ ਵੀ ਆਹ ਮੀਡੀਆ 'ਚ ਪਾ ਦਿਓ। ਅੱਜ ਕੱਲ੍ਹ ਤਾਂ ਨੈੱਟ ਸਾਰਿਆਂ ਕੋਲ ਹੈਗਾ ਆ, ਆਪਣੀ ਸੋਸ਼ਲ ਮੀਡੀਆ, ਆਪਣੀ ਫੇਸਬੁੱਕ 'ਤੇ, ਆਪਣੇ ਵੀ WhatsApp 'ਤੇ ਪਾ ਦਿਓ ਵੀ ਆਹ ਮੇਰੇ ਫੰਡ ਮਿਲਿਆ ਸੀ, ਆਹ ਪਾ ਦਿੱਤੇ ਹੈਗੇ ਆ। ਪਰ ਇੱਦਾਂ ਹੋ ਨਹੀਂ ਰਿਹਾ ਹੈਗਾ, ਹੋਣਾ ਚਾਹੀਦਾ ਹੈਗਾ। ਲੋਕਾਂ 'ਚ ਤੁਹਾਡੀ ਸ਼ਾਖ ਬਹਾਲ ਹੋਣੀ ਚਾਹੀਦੀ ਹੈ, ਫਿਰ ਲੋਕ ਤੁਹਾਡਾ ਸਤਿਕਾਰ ਵੀ ਜ਼ਿਆਦਾ ਕਰਨਗੇ, ਤੁਹਾਨੂੰ ਮੁੜ ਕੇ ਵੀ ਪਾਵਰ 'ਚ ਲਿਆਉਣਗੇ ਤੇ ਲੋਕਾਂ ਦਾ ਵਿਸ਼ਵਾਸ ਵੀ ਜਿਹੜਾ ਹੈਗਾ ਪੋਲੀਟੀਸ਼ਨ ਉੱਤੇ ਵਧੂਗਾ। ਬੜੀ ਮਾੜੀ ਗੱਲ ਹੈਗੀ ਆ ਵੀ ਸਾਡੇ ਜਿੰਨੇ ਵੀ ਪੁਲਿਸ ਸਰਕਾਰ ਦੇ ਜਿੰਨਾ ਕਹਿੰਦੇ ਉੱਥੇ ਇਨਸਾਫ ਨਹੀਂ ਸਮਾਕ ਸਵਾਹ ਮਿਲਣਾ ਉੱਥੇ ਪੰਜਾਬ ਦੇ ਵਿੱਚ। ਜਿੰਨੇ ਜਦ ਕੋਈ ਐਮ ਐਲ ਏ ਹੁਣ ਉਹਨੂੰ ਮਾੜਾ ਜਾਂ ਕੋਈ ਪਾਰਟੀਆਂ ਤੋਂ ਬਾਹਰ ਜਾਂਦਾ, ਉਹਦੇ ਛਾਪੇ ਪੈਣ ਲੱਗ ਪੈਂਦੇ ਆ, ਉਹ ਉਹਦੇ ਉਹਦੇ ਤੇ ਕੇਸ ਬਣਨ ਲੱਗ ਪੈਂਦੇ ਹੈਗੇ ਆ, ਉਹ ਸਿਕਿਉਰਿਟੀ ਵਾਪਸ ਲੈ ਲਈ ਜਾਂਦੀ, ਸਿਕਿਉਰਿਟੀ ਨੂੰ ਤਾਂ ਹੋਰ ਲੋੜ ਆ ਹੁਣ ਉਹਨੂੰ ਕਰਕੇ ਉਹ ਉਹਦੀਆਂ ਦੁਸ਼ਮਣੀਆਂ ਵੱਧ ਗਈਆਂ ਹੈਗੀਆਂ। ਤੇ ਬਾਅਦ ਵਿੱਚ ਜਿੰਨੇ ਥਾਣਿਆਂ ਦੇ ਹੁੰਦੇ ਇੰਚਾਰਜ ਸਾਰਿਆਂ ਦੇ ਉਸ ਹਲਕੇ ਦੇ, ਉਹ ਸਾਰੇ ਅਫਸਰ, ਜਿਹੜਾ ਨਵਾਂ ਅਬਜ਼ਰਵਰ ਆਉਂਦਾ ਜਾਂ ਐਮ ਐਲ ਆਉਂਦਾ, ਉਹ ਜਿਹੜੇ ਹੈਗੇ ਆ ਉਹ ਪਾਰਟੀ ਜਿਹੜੇ ਉਹਨਾਂ ਦੇ ਆਪਣੇ ਹੁੰਦੇ ਆ ਉਹਦੇ ਪੱਖ ਦੇ ਲਾਉਂਦੇ ਹੈਗੇ ਆ। ਇਨਸਾਫ ਦਾ ਤਾਂ ਆਪਾਂ ਨੂੰ ਉੱਥੇ ਆਸ ਨਹੀਂ ਰੱਖਣੀ ਚਾਹੀਦੀ। ਏਸ਼ੀਅਨ ਕੰਟਰੀ ਸਾਰੇ 'ਚ ਇਨਸਾਫ ਦੀ ਆਸ ਹੈ ਨਹੀਂ ਉੱਥੇ ਕੋਈ ਵੀ। ਇਹ ਪੋਲੀਟੀਸ਼ੀਅਨ ਕੋਲ ਸਭ ਕੁਛ ਹੈ, ਕਿਹਦਾ ਕੇਸ ਰਜਿਸਟਰ ਕਰਨਾ, ਕਿਹਦਾ ਨਹੀਂ ਕਰਨਾ। ਆਹ ਕੇਸ ਦੋ ਸਾਲ ਪਹਿਲਾਂ ਰਜਿਸਟਰ ਹੋਣਾ ਜਾਂ ਹੁਣ ਕੱਲ੍ਹ ਹੀ ਹੋਈ ਐਫ ਆਰ ਆਈ ਹੋ ਗਈ ਆ, ਹੁਣੇ ਮਾੜੀ ਬਗਾਵਤ ਕੀਤੀ, ਹੁਣੇ ਐਫ ਆਰ ਆਈ ਕੱਟ ਹੋ ਗਈ ਹੈਗੀ ਆ, ਹੁਣ ਹਿਰਾਸਤ ਲੈ ਲਿਆ। ਹੁਣ ਇਹ ਨਹੀਂ ਪਤਾ ਵੀ ਉਹਨੂੰ ਬਾਅਦ 'ਚ ਬਾਹਰ ਭਜਾ ਵੀ ਦਿੱਤਾ ਹੈਗਾ, ਆਪ ਭਜਾਇਆ ਜਾਂ ਆਪ ਭੱਜ ਗਿਆ, ਕਿਸੇ ਆਪਣੇ ਦੇ ਲਿੰਕ ਹੈਗੇ ਸੀਗੇ। ਪੰਜਾਬ ਦੇ ਹਾਲਾਤ ਠੀਕ ਨਹੀਂ ਗੇ। ਇਹਦੇ ਵਿੱਚ ਆਪਾਂ ਵੀ ਦੋਸ਼ੀ ਹਾਂ ਵੀ ਆਪਾਂ ਵੋਟਾਂ ਪਾਉਣ ਵੇਲੇ ਖਿਆਲ ਨਹੀਂ ਰੱਖਦੇ ਹੈਗੇ, ਧੜੇ ਕਿਸੇ ਨਾਲ ਖੜ੍ਹ ਜਾਂਦੇ ਹੈਗੇ ਆ। ਜੀਵਨ ਦੇਖਣਾ ਚਾਹੀਦਾ ਆਪਣੇ ਪੋਲੀਟੀਸ਼ੀਅਨ ਦਾ, ਉਹਨਾਂ ਦੀ ਪਹਿਲਾਂ ਦਸ ਵੀਹ ਤੀਹ ਸਾਲ ਤੋਂ ਸਾਨੂੰ ਜਾਣਾ ਚਾਹੀਦਾ ਵੀ ਇਹ ਕਿਤੇ ਰਿਸ਼ਵਤ ਤਾਂ ਨਹੀਂ ਲੈਂਦੇ, ਕਿ ਤੰਗ ਤਾਂ ਨਹੀਂ ਕਰਦੇ, ਇਨਸਾਫ ਪਸੰਦ ਵੀ ਹੈਗੇ ਆ, ਕੀ ਇਹਨਾਂ ਗੁਣ ਵੀ ਹੈਗੇ ਆ ਤੇ ਵੀ ਇਹ ਲੀਡ ਕਰ ਵੀ ਸਕਦੇ ਆ। ਇਨਫ ਐਕਸਪੀਰੀਅੰਸ ਹੈਗਾ ਕਿ ਸਰਪੰਚ ਰਹੇ ਆ ਜਾਂ ਕੁਛ ਨਾ ਕੁਛ ਇਹ ਮੇਅਰ ਰਹੇ ਹੈਗੇ ਆ, ਜਾਂ ਪਹਿਲਾਂ ਇਹਨਾਂ ਦੀ ਪੜ੍ਹਾਈ ਕੀ ਸੀ, ਜਾਂ ਕਿੱਥੇ ਕਿਹੜੇ ਕਿੱਥੇ ਕਿੱਥੇ ਇਹਨਾਂ ਸਰਵਿਸ ਕੀਤੀ ਹੈਗੀ ਆ, ਜਾਂ ਉਹਦੀ ਪਹਿਲੀ ਕਮਾਈ ਵੱਲ ਵੀ ਲੋਕਾਂ ਨੂੰ ਪਤਾ ਹੁੰਦਾ ਇਲਾਕੇ ਦਿਆਂ ਨੂੰ ਵੀ ਇਹਦੀ ਕਮਾਈ ਦੋ ਨੰਬਰ ਦੀ, ਇੱਕ ਦੀ ਹੈ, ਦੋ ਦੀ ਹੈ, ਦੋ ਉਹੀ ਫਿਰ ਕੰਮ ਕਰੂਗਾ ਨਾ। ਤੇ ਇਸ ਲਈ ਇਹ ਆਪਾਂ ਆਓ ਸਾਰੇ ਕੋਸ਼ਿਸ਼ ਕਰੀਏ ਤੇ ਆਪਾਂ ਪੰਜਾਬ ਦੇ ਵਿੱਚ ਵੀ ਬਾਹਰ ਵੀ ਜਿੱਥੇ ਵੱਸਦੇ ਹੈਗੇ ਆ, ਇਮਾਨਦਾਰ ਲੀਡਰਸ਼ਿਪ ਨੂੰ ਅੱਗੇ ਲੈ ਕੇ ਆਈਏ, ਤਾਂ ਜੋ ਕਿਸੇ ਵੀ ਬੀਬੀ ਦੇ ਨਾਲ ਹੋ ਕਿਸੇ ਨਾਲ ਧੋਖਾ ਨਾ ਹੋ ਪਏ। ਧੰਨਵਾਦ ਇੱਕ ਵਾਰ ਤੁਹਾਡਾ ਸਾਰਾ ਪੰਜਾਬ ਟਾਈਮ ਵੱਲੋਂ। ਸਾਨੂੰ ਸਤਿਗੁਰ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਸਾਨੂੰ ਸਤਿਗੁਰ ਹੋ ਜਾਏ ਚੰਗੇ ਇਨਸਾਨ ਪੁਰਾਤਨ ਗੁਰਸਿੱਖਾਂ ਕੇ ਬਣਾਵੇ।